ਕਰਨ, ਸਵੇਰ ਦੇ ਮੰਮੀ ਅੰਦਰ ਬੈਠੇ ਆ, ਸੰਦੀਪ ਵੀ ਵਿਹਲੀ ਬੈਠੀ ਆ, ਉਹਨਾਂ ਨੂੰ ਕਹੋ ਮੈਂ ਰੋਟੀ ਪਾ ਕੇ ਦਓ।
ਮੰਮੀ, ਭਾਈ ਨੇ ਤੇ ਕਿਹਾ ਸੀ ਭਾਬੀ ਨੂੰ ਵੀ ਸਾਨੂੰ ਦੋਵਾਂ ਨੂੰ ਇੱਕੋ ਥਾਲੀ 'ਚ ਰੋਟੀ ਪਾ ਕੇ ਲਿਆ ਦੇ।
ਲਵਲੀ ਭਾਜੀ ਨੂੰ ਤੁਸੀਂ ਰੋਟੀ ਪਾ ਕੇ ਦੇਤੀ ਤੇ ਕਰਨ ਮਾੜਾ ਹੀ।
ਬਸ ਨਾ ਇੱਕ ਰੋਟੀ ਵੱਲੋਂ ਗੱਲ ਹੋਣ ਡਈ ਸੀ।
ਜੇ ਮੈਂ ਕੰਮ ਕਰ ਵੀ ਦਵਾਂ ਫਿਰ ਕਿਹੜਾ ਨਾ ਕਰਦੇ ਤੁਸੀਂ? ਮੇਰੇ ਕੋਲ ਨਹੀਂ ਕੱਟੇ ਜਾਂਦੇ, ਜਾਂ ਮੰਮੀ ਨੂੰ ਕਹਿ ਦਿਓ ਜਾਂ ਕੱਟ ਲਓ ਆਪ।
ਉਹ ਮੈਨੂੰ ਪਤਾ ਵਾ, ਜਦੋਂ ਸਿਰ ਤੇ ਜ਼ਿੰਮੇਵਾਰੀਆਂ ਪੈ ਜਾਣ ਨਾ, ਆਪੇ ਸਾਰੇ ਕੰਮਾਂ ਦੀ ਜਾਚ ਆ ਜਾਂਦੀ ਹੁੰਦੀ ਆ।
ਪਰ ਮੰਮੀ, ਮੈਂ ਨਾ ਤੁਹਾਨੂੰ ਝੋਨੇ ਛਾਪ ਬਣਾ ਦੇਣੀ ਆ।
ਚੱਲ ਏਦਾਂ ਕਰ, ਤੂੰ ਛਾਪ ਲੈ ਜਾ ਤੇ ਪੁੱਤ ਤੂੰ ਫਿਕਰ ਨਾ ਕਰ, ਛਾਪ ਵੇਚ ਦੇ।
ਕਰਨ, ਸ਼ਾਮਾਂ ਨੂੰ ਜਾਣਾ ਪੈਣਾ ਈ ਇੱਕ ਵਾਰੀ ਫੇਰ।
ਚੱਲ ਜਾਂਗੇ, ਕੋਈ ਗੱਲ ਨਹੀਂ ਭਾਜੀ।
ਤੇ ਜੇ ਮੇਰਾ ਨਾ ਟਾਈਮ ਲੱਗੂਗਾ ਤੇ ਤੂੰ ਫੇਰਾ ਮਾਰ ਆਈ ਹੈਂ।
ਹਾਂ ਹਾਂ ਕੋਈ ਗੱਲ ਨਹੀਂ, ਮਾਰ ਆਵਾਂਗਾ।
ਆਹੋ।
ਹਾਲੇ ਤੱਕ ਆਏ ਨਹੀਂ ਆ, ਕਿਹੜੇ ਵੇਲੇ ਦੇ ਗਏ ਆ ਬਾਹਰ। ਮੈਂ ਸਗੋਂ ਇਹਨਾਂ ਨੂੰ ਉਡੀਕਣ ਦੀ ਆ ਵੀ ਆਉਂਦੇ ਤੇ ਰੋਟੀ ਖਾਈਏਗਾ, ਭੁੱਖ ਲੱਗੀ ਆ। ਸਾਰਾ ਦਿਨ ਕੰਮ 'ਚ ਮੱਤ ਵੱਜ ਜਾਂਦੀ ਆ, ਤੇ ਉੱਤੋਂ ਰੋਟੀ ਨੂੰ ਕਵੇਲਾ ਕਰ ਦੇਣਾ ਹੁੰਦਾ ਆ।
ਕਰਨ, ਬਹਿ ਹਾਂ ਤਾਂ ਹੋ ਗਏ, ਰੋਟੀ ਖਾਈਏ। ਰੁਪਿੰਦਰ!
ਆ ਗਈ ਜੇ।
ਉਹ ਰੋਟੀ ਦੇ ਹਾਂ ਪਾ ਕੇ।
ਆ ਗਏ ਹੋ?
ਉਹ ਮੇਰੀ ਗੱਲ ਸੁਣ, ਸਾਨੂੰ ਇੱਕੋ ਜਿਹੀ ਪਾ ਦੇ ਇਕੱਠਿਆਂ ਨੂੰ ਤੇ ਅਸੀਂ ਖਾ ਲੈਣੀ ਆ। ਲਿਆ ਤੂੰ ਪਾ ਕੇ ਰੋਟੀ।
ਚੱਲ ਰੋਟੀ ਤੇ ਦਵਾਂ ਪਾ ਕੇ। ਦੱਸ, ਮੈਂ ਸਵੇਰ ਦੀ ਉਡੀਕਣ ਦੀ ਆ ਵੀ ਰੋਟੀ ਖਾਣੀ ਆ, ਕੰਮ ਕਰਕੇ ਤੇ ਵਿਹਲੀ ਹੋ ਕੇ ਮੈਂ ਹਾਂ ਆਉਂਦੇ ਆ ਤੇ ਫਿਰ ਰੋਟੀ ਖਾਣੇ ਇਕੱਠੇ। ਇਹਨਾਂ ਨੇ ਹੱਦ ਕੀਤੀ ਆ, ਸਾਡੇ ਤਾਂ ਦੋਵਾਂ ਭਰਾਵਾਂ ਦੀ ਪਾ ਕੇ ਲੈ ਆਇਆ ਸੀ। ਚੁੱਪ ਕਰਕੇ ਮੈਂ ਅੰਦਰ ਪਾ ਕੇ ਲੈ ਚੱਲੀ ਦੋਵਾਂ ਜਣਿਆਂ ਦੀ, ਆਪੇ ਫੜਾਉਂਦੀ ਰਹੀ ਮੰਮੀ ਕਿ ਦੱਸ। ਆ ਜਾਓ ਅੰਦਰ, ਰੋਟੀ ਖਾ ਲਓ।
ਭਾਬੀ, ਮੈਨੂੰ ਵੀ ਰੋਟੀ ਲਿਆ ਦੇਣੀ ਸੀ।
ਕਰਨ, ਸਵੇਰ ਦੇ ਮੰਮੀ ਅੰਦਰ ਬੈਠੇ ਆ, ਸੰਦੀਪ ਵੀ ਵਿਹਲੀ ਬੈਠੀ ਆ, ਉਹਨਾਂ ਨੂੰ ਕਹੋ ਮੈਂ ਰੋਟੀ ਪਾ ਕੇ ਦਓ। ਜਾ ਉਹਨਾਂ ਵੱਲ। ਆ ਜਾਓ, ਰੋਟੀ ਖਾ ਲਓਗਾ।
ਕਰਨ, ਤੂੰ ਮੰਮੀ ਨੂੰ ਕਹਿ ਦੇ ਫਿਰ ਜਾ ਕੇ, ਜਾ।
ਕੋਈ ਗੱਲ ਨਹੀਂ।
ਚੱਲ ਭਾਬੀ ਨੇ ਤੇ ਰੋਟੀ ਦਿੱਤੀ ਨਹੀਂ ਆ, ਇਦਾਂ ਕਰਦਾ ਮੰਮੀ ਨੂੰ ਕਹਿਣਾ ਵਾ, ਉਹਨਾਂ ਨੇ ਪਾ ਕੇ ਦੇਣੀ ਰੋਟੀ।
ਮੇਰੀ ਗੱਲ ਸੁਣ, ਆਪਣੀ ਰੋਟੀ ਪਾ ਲਿਆਈ ਆ ਤੇ ਤੂੰ ਉਹਨੂੰ ਵੀ ਪਾ ਦਿੰਦੀ।
ਰੋਟੀ ਤੇ ਖਾਓ ਤੁਸੀਂ, ਸਵੇਰ ਦੀ ਮੈਂ ਤੁਹਾਨੂੰ ਉਡੀਕਣ ਦੀ ਆ, ਹੁਣ ਵੀ ਆਉਂਦੇ, ਹੁਣ ਵੀ ਆਉਂਦੇ ਆ।
ਓਏ ਉਹ ਵੀ ਸਵੇਰ ਦਾ ਹੀ ਗਿਆ ਮੇਰੇ ਨਾਲ, ਹਾਏ ਲੱਗਾ ਉੱਥੇ, ਤੇ ਤੂੰ ਉਹਨੂੰ ਵੀ ਪਾ ਕੇ ਦੇ ਦਿੰਦੀ ਤੇ ਅਸੀਂ ਚੱਲ ਅੰਦਰ ਖਾ ਲੈਂਦੇ ਰੋਟੀ।
ਮੰਮੀ ਹੁਣੀ ਸਵੇਰ ਦੀ ਅੰਦਰ ਬੈਠੀਆਂ, ਉਹ ਕੁੜੀ ਨੂੰ ਤੇ ਕੰਮ ਵੱਲੋਂ ਕਹਿਣਾ ਹੀ ਨਹੀਂ ਨਾ ਉਹਨਾਂ ਨੇ ਵੀ ਚਾਹੇ ਸੰਦੀਪ ਲਾਗੋ ਤੂੰ ਕੋਈ ਝਾੜੂ ਮਰਾ ਦੇ ਭਾਬੀ ਆਪਣੀ ਨਾਲ, ਚਾਹੇ ਕੋਈ ਕੰਮ ਕਰਾ ਦੇ। ਅੱਜ ਛੁੱਟੀ ਸੀ ਨਾ, ਬੰਦਾ ਇੰਨਾ ਆਖਦੇ ਵੀ ਚੱਲ ਲਾਗੋ ਕਰਾ ਦੇ ਕੁਝ ਉਹਦੇ, ਤੇ ਰੋਟੀ ਪਾ ਕੇ ਵੀ ਦੇ ਸਕਦੀਆਂ ਏ।
ਉਹ ਚੱਲ ਖਾ ਰੋਟੀ, ਸਵੇਰ ਦੇ ਖਪਦੇ ਆਏ ਆ ਤੇ ਹੁਣ ਆਉਂਦਿਆਂ ਗੱਲਾਂ ਬਾਤਾਂ ਸੁਣਾਉਣ ਡਿਆ ਪਾ।
ਚਾ ਖਾਓਗਾ ਗੱਲਾਂ ਦੱਸ ਮੈਂ ਕਾਹਦੀਆਂ ਸੁਣਾਉਂਦੀ, ਮੁੜ ਕੇ ਮੇਰਾ ਕਸੂਰ ਕੱਢ ਦਿਆ ਕਰੋ
ਹਾਂ, ਚੱਲ ਖਾ ਲਾ ਫਿਰ।
ਤੇ ਸਾਰਾ ਸਾਨ ਮੇਰੇ ਸਿਰ ਤੇ ਹੀ ਕੀਤਾ ਆ ਵੀ।
ਸੰਦੀਪ, ਧਿਆਨ ਲਾ ਕੇ ਪੁੱਤ ਪੜ੍ਹ ਲਾ, ਵੀ ਟੈਸਟ ਦੇ ਦੇਂਗੀ ਨਾ, ਚੱਲ ਆਪਣੇ ਪੈਰਾਂ ਤੇ ਹੋ ਜਾਏਗੀ ਪੁੱਤ।
ਹਾਂਜੀ ਮੰਮੀ। ਨਹੀਂ ਨਹੀਂ ਮੰਮੀ, ਮਿਹਨਤ ਤਾਂ ਮੈਂ ਪੂਰੀ ਕਰਨ ਡਈ ਆ।
ਮੰਮੀ, ਇਦਾਂ ਕਰੋ, ਮੈਨੂੰ ਰੋਟੀ ਪਾ ਕੇ ਲਿਆ ਦਿਓ। ਹਾਂ।
ਰੋਟੀ ਤੇ ਭਾਬੀ ਤੇਰੀ ਬਾਹਰ ਹੀ, ਤੁਹਾਨੂੰ ਕਹਿੰਦਾ ਉਹਨੇ ਪਾ ਦੇਣੀ ਸੀ।
ਉਹ ਮੰਮੀ, ਭਾਈ ਨੇ ਤੇ ਕਿਹਾ ਸੀ ਭਾਬੀ ਨੂੰ ਵੀ ਸਾਨੂੰ ਦੋਵਾਂ ਨੂੰ ਇੱਕੋ ਥਾਲੀ 'ਚ ਰੋਟੀ ਪਾ ਕੇ ਲਿਆ ਦੇ, ਤੇ ਉਹ ਭਾਈ ਨੂੰ ਆਵਾਜ਼ ਮਾਰ ਕੇ ਅੰਦਰ ਲੈ ਗਏ ਸੀ, ਕਹਿੰਦੇ ਆਪਾਂ ਪਹਿਲਾਂ ਰੋਟੀ ਖਾਣੀ ਆ, ਤੂੰ ਜਾ ਕੇ ਤੇ ਮੰਮੀ ਕੋਲ ਮੰਗ ਲਾ।
ਇਹ ਗੱਲ ਭਾਬੀ ਨੇ ਕਹੀ ਤੇ ਵੀਰ ਤੇਰਾ ਗਾੜੀ ਕੁਛ ਨਹੀਂ ਬੋਲਿਆ। ਆ ਵੇਖ ਲਾ ਕੀ ਕੰਮ ਕਰਦੀ ਫਿਰਦੀ ਆ। ਕੋਈ ਗੱਲ ਨਹੀਂ, ਰੋਟੀ ਤੇ ਤੈਨੂੰ ਮਿਲ ਜਾਂਦੀ ਆ, ਸੰਦੀਪ ਲਿਆ ਦਿੰਦੀ ਆ ਪਾ ਕੇ, ਪਰ ਇਹਨੂੰ ਮੱਤ ਮੈਂ ਦਿੰਨੀ ਆ ਕਿ ਜਿਹੜਾ ਤੂੰ ਭੈਣ ਭਰਾਵਾਂ ਦੇ ਵਿੱਚ ਫਿੱਕ ਪਾਉਣ ਡਈ ਆ ਨਾ, ਉਹ ਚੰਗੀ ਨੀ ਗੀ ਹੁੰਦੀ। ਬੰਦੇ ਵਾਂਗੂ ਰਹਿ।
ਮੰਮੀ, ਨਾ ਇਹ ਰੋਟੀ ਮੈਨੂੰ ਪੁੱਛਦੀ ਆ, ਨਾ ਇਹਨੇ ਕਰਨ ਨੂੰ ਪੁੱਛੀ ਆ। ਚੱਲ ਮੈਨੂੰ ਤਾਂ ਨਹੀਂ ਪੁੱਛਣੀ ਹੁੰਦੀ ਤੇ ਇਹਨੂੰ ਹੀ ਪੁੱਛ ਲਿਆ ਕਰੇ, ਇਹ ਵੀ ਬਾਹਰੋਂ ਆਇਆ ਸੀ।
ਇਕੱਠੇ ਤੇ ਆਏ ਸੀ ਤੇ ਇਕੱਠਿਆਂ ਨੂੰ ਰੋਟੀ ਪਾ ਦਿੰਦੀ ਤੇ ਖਾ ਲੈਂਦੇ, ਅੱਗੇ ਕਿਹੜੇ ਵੱਖੋ ਵੱਖ ਖਾਂਦੇ ਸੀਗੇ।
ਜੇ ਉਹਨਾਂ ਨੇ ਇਕੱਠਿਆਂ ਨੇ ਖਾਣੀ ਤੇ ਇਹਨੂੰ ਪਾ ਕੇ ਬਾਹਰ ਦੇ ਦਿੰਦੇ।
ਉਹ ਚਲੋ ਮੰਮੀ, ਰੋਟੀ ਤੇ ਪਾ ਕੇ ਲਿਆ ਕੇ ਦਿਓ, ਅੱਗੇ ਬੰਬੇ ਤੋਂ ਥੱਕੇ ਆਇਆ।
ਮੰਮੀ, ਇਹ ਵੀ ਬੜਾ ਬਣਦਾ ਸੀ ਨਾ ਭਾਬੀ ਦਾ, ਭਾਬੀ ਬੜੀ ਚੰਗੀ ਆ, ਖਾ ਲਿਆ ਹੁਣ ਪਰੌਂਠੇ ਭਾਬੀ ਦੇ ਹੱਥ ਦੇ। ਕੋਈ ਗੱਲ ਨਹੀਂ, ਤੁਸੀਂ ਨਹੀਂ ਗੱਲ ਕਰਨੀ, ਮੈਂ ਜਾ ਕੇ ਗੱਲ ਕਰਦੀ ਉਹਦੇ ਨਾਲ। ਤੁਸੀਂ ਰੋਟੀ ਪਾ ਕੇ ਦਿਓ ਕਰਨ ਨੂੰ।
ਤੇ ਤੂੰ ਮੈਨੂੰ ਉਦੋਂ ਹੀ ਆਵਾਜ਼ ਦੇ ਦਿੰਦਾ ਤੇ ਮੈਂ ਤੈਨੂੰ ਰੋਟੀ ਦੇ ਦਿੰਦੀ। ਹੁਣ ਤੂੰ ਅੰਦਰ ਨੂੰ ਆਇਆ ਵਾ।
ਮੰਮੀ, ਮੈਨੂੰ ਪਤਾ ਥੋੜ੍ਹਾ ਨਾ ਸੀ ਤੁਸੀਂ ਅੰਦਰ ਬੈਠੇ ਜੇ, ਮੈਂ ਜਦੋਂ ਅੰਦਰ ਆਇਆ ਫਿਰ ਵੇਖਿਆ।
ਚੱਲ ਕੋਈ ਗੱਲ ਨਹੀਂ, ਮੈਂ ਰੋਟੀ ਲਿਆ ਕੇ ਦਿੰਨੀ ਆ ਤੈਨੂੰ, ਤੂੰ ਬਹਿ ਇੱਥੇ।
ਭਾਬੀ, ਹਾਂ ਕੰਮ ਬਾਅਦ ਚ ਕਰੋ, ਮੇਰੀ ਪਹਿਲਾਂ ਗੱਲ ਸੁਣੋ।
ਦੱਸ ਕੀ ਆ?
ਨਹੀਂ, ਲਵਲੀ ਭਾਜੀ ਨੂੰ ਤੁਸੀਂ ਰੋਟੀ ਪਾ ਕੇ ਦੇਤੀ ਤੇ ਕਰਨ ਮਾੜਾ ਸੀ। ਤੁਸੀਂ ਇਦਾਂ ਕਿਉਂ ਕਰਦੇ ਸਾਡੇ ਭੈਣ ਭਰਾਵਾਂ ਨਾਲ?
ਆਪ ਤੁਸੀਂ ਸਵੇਰ ਦੀਆਂ ਮਾਵਾਂ ਧੀਆਂ ਦੋਵੇਂ ਅੰਦਰ ਵੜੀਆਂ ਰੋਟੀ ਖਾ ਕੇ, ਤੇ ਮੈਂ ਨਹੀਂ ਖਾਣੀ ਰੋਟੀ?
ਜਦੋਂ ਪਤਾ ਵਾ ਕਿ ਬਾਹਰੋਂ ਆਉਣਾ ਵਾ ਤਾਂ ਬੰਦਾ ਉੱਠ ਕੇ ਵੇਖ ਹੀ ਲਵੇ ਵੀ ਕਿਸੇ ਨੂੰ ਰੋਟੀ ਪਾਣੀ ਫੜਾਉਣਾ ਵਾ ਜਾਂ ਨਹੀਂ ਫੜਾਉਣਾ ਹੈਗਾ।
ਜਦੋਂ ਤੁਹਾਡੇ ਕੋਲੋਂ ਮੰਗੀ ਸੀ ਤੇ ਤੁਸੀਂ ਪਾ ਕੇ ਦੇ ਦਿੰਦੇ, ਕਿੱਡਾ ਕੁ ਭਾਰ ਲੱਗ ਚੱਲਿਆ ਸੀ। ਵੀਰ ਨੂੰ ਵੀ ਤੇ ਪਾ ਕੇ ਦਿੱਤੀ ਸੀ ਨਾ, ਤੁਹਾਨੂੰ ਜ਼ਿਆਦਾ ਭੁੱਖ ਲੱਗੀ ਸੀ।
ਮੈਂ ਤੇ ਫੇਰ ਸਾਰਾ ਕੰਮ ਕਰਕੇ ਤੇ ਫੇਰ ਰੋਟੀ ਖਾਣ ਬੈਠੀ ਆਂ। ਸਵੇਰ ਦਾ ਕੇ ਕੰਮ ਨੂੰ ਹੱਥ ਲਾਇਆ? ਜਦੋਂ ਪਤਾ ਵਾ ਤੈਨੂੰ ਅੱਜ ਛੁੱਟੀ ਆ, ਤੂੰ ਕੋਈ ਕੰਮ ਹੀ ਵੇਖ ਲੈਂਦੀ।
ਸਾਰਾ ਕੰਮ ਕਰਕੇ ਫੇਰ ਹੀ ਬੈਠੀ ਸੀ। ਨਾਲੇ ਤੁਹਾਨੂੰ ਕਿਹੜੇ ਕੰਮ ਵਾਸਤੇ ਲਿਆਂਦਾ ਵਾ? ਕੰਮ ਕਰਨ ਵਾਸਤੇ ਲਿਆਂਦਾ ਨਾ।
ਅੱਛਾ, ਹੁਣ ਸੱਸ ਮੇਰੀ ਉਹ ਨਹੀਂ ਆ, ਸੱਸ ਤੂੰ ਬਣ ਗਈ ਆ ਹਨਾ?
ਉਹ ਮੇਰੀ ਮਰਜ਼ੀ, ਠੀਕ ਆ ਨਾ? ਇਹ ਘਰ ਮੇਰਾ ਵਾ।
ਤੇਰਾ ਘਰ ਕਿੱਧਰੋਂ ਹੋ ਗਿਆ? ਮੈਂ ਵੀ ਇੱਥੇ ਆਪਣਾ ਘਰ ਬਣਾ ਗਈ ਆਈ, ਠੀਕ ਵਾ ਨਾ?
ਨਾ ਕਦੀ ਕਰਨ ਮੇਰੇ ਅੱਗੇ ਬੋਲਿਆ ਸੀ ਤੇ ਨਾ ਲਵਲੀ ਬੋਲਿਆ ਸੀ। ਅਸੀਂ ਭੈਣ ਭਰਾ ਨਾ ਇਕੱਠੇ ਰਲ ਕੇ ਰਹਿੰਦੇ ਸੀ। ਜਦੋਂ ਤੇ ਤੁਸੀਂ ਆਏ ਨਾ, ਸਾਡੇ 'ਚ ਵਿਤਕਰਾ ਕਰ ਦਿੱਤਾ ਤੁਸੀਂ।
ਮੈਂ ਕੀ ਕਰਨ ਦਈ ਆ ਸੰਦੀਪ?
ਕਰਨ ਨਹੀਂ ਡਏ ਸੀ, ਕੀ ਪਤਾ ਉਹਨਾਂ ਨੇ ਕੀ ਕੀ ਸਿਖਾਇਆ ਹੈ ਤੁਸੀਂ। ਆ ਕੇ ਉਹ ਇੰਨਾ ਬੋਲੇ ਨਾ ਮੇਰੇ ਨਾਲ, ਤੁਹਾਡਾ ਹੀ ਸਿਖਾਇਆ ਬੋਲਣ ਡੇ ਸੀ।
ਸੰਦੀਪ, ਮੈਂ ਤਾਂ ਫਿਕਰ ਹੀ ਤੇ ਤਾਂ ਕਰਕੇ ਮੈਂ ਕਿਹਾ ਵੀ ਜਾ ਕੇ ਤੇ ਵੇਖੋ, ਕੁੜੀ ਹਲੇ ਤੱਕ ਆਈ ਨਹੀਂ, ਟਾਈਮ ਤੋਂ ਕਿੰਨਾ ਹੋ ਗਿਆ। ਜੇ ਤੂੰ ਇਸੇ ਗੱਲ ਤੇ ਹੀ ਆ ਨਾ, ਜਾਂ ਗਾਂਹ ਤੋਂ ਨਹੀਂ ਪੁੱਛਦੇ। ਸਾਡੇ ਵੱਲੋਂ ਭਾਵੇਂ 10 ਵਜੇ ਆ ਤੇ ਭਾਵੇਂ ਜਿੰਨੇ ਮਰਜ਼ੀ ਵਜੇ ਆ, ਠੀਕ ਵਾ ਨਾ?
ਜੇ ਫਿਕਰ ਹੁੰਦਾ ਨਾ ਤੇ ਏਦਾਂ ਪਾਣ ਨਹੀਂ ਚੜਾਉਣੀ ਉਹਨਾਂ ਨੂੰ। ਕਿੱਡਾ ਔਖੇ ਹੋ ਕੇ ਬੋਲਣ ਡੇ ਸੀ ਉਹ।
ਨਹੀਂ, ਮੈਂ ਉਹਨੂੰ ਇਹ ਕਿਹਾ ਸੀ ਵੀ ਜਾ ਕੇ ਵੇਖੋ ਵੀ ਆਈ ਕਿਉਂ ਨਹੀਂ ਹਲੇ ਤੱਕ।
ਆਈ ਨਹੀਂ ਆ।
ਕਿੱਡੀਆਂ ਡਈ ਆ, ਸਗੋਂ ਤੇਰੇ ਬਾਰੇ ਫਿਕਰ ਦਈ ਆ ਕਰਨ ਤੇ ਤੂੰ ਗਾੜੀ ਇਦਾਂ ਦੀਆਂ ਗੱਲਾਂ ਸੁਣਾਉਣ ਡਈ ਆ।
ਜੇ ਇੰਨਾ ਫਿਕਰ ਸੀ ਤਾਂ ਫੋਨ ਕਰਕੇ ਪੁੱਛ ਲੈਂਦੇ ਇੱਕ ਵਾਰੀ। ਤੁਸੀਂ ਫੋਨ ਕੀਤਾ?
ਤੇ ਫੋਨ ਮੰਮੀ ਨੂੰ ਕਿਹਾ ਸਹੀ, ਮੰਮੀ ਨੇ ਫੇਰ ਹੀ ਕੀਤਾ। ਮੰਮੀ ਨੂੰ ਤਾਂ ਪਤਾ ਹੀ ਨਹੀਂ ਵੀ ਇੰਨਾ ਟਾਈਮ ਹੋ ਗਿਆ ਕੁੜੀ ਆਈ ਨਹੀਂ ਆ।
ਮੰਮੀ ਨੇ ਫੋਨ ਨਹੀਂ ਕੀਤਾ, ਮੈਂ ਕੀਤਾ ਸੀ ਮੰਮੀ ਨੂੰ ਫੋਨ। ਰੋਟੀ ਪਾ ਕੇ ਤੇ ਤੁਹਾਡੇ ਕੋਲ ਦਿੱਤੀ ਨਹੀਂ ਜਾਂਦੀ, ਉਦਾਂ ਬੜੀ ਟੈਨਸ਼ਨ ਹੁੰਦੀ ਤੁਹਾਨੂੰ ਕਿ ਆਈ ਨਹੀਂ ਆ।
ਰੋਟੀ ਪਾ ਕੇ ਦਿੰਦਾ ਜਿਹੜਾ ਕੋਈ ਨਿਆਣਾ ਹੋਵੇ। ਤੈਨੂੰ ਸਿਆਣੀ ਬਣੀ ਨੂੰ ਮੈਂ ਥਾਲੀ 'ਚ ਪਰੋਸ ਕੇ ਨਾ ਦਿਆ ਕਰਾਂ ਰੋਜ਼? ਚੁੱਪ ਕਰਕੇ ਜਦੋਂ ਆਉਂਦੀ ਹੁੰਦੀ ਨਾ, ਪਾ ਕੇ ਤੇ ਰੋਟੀ ਖਾ ਲਿਆ ਕਰ, ਮੇਰੇ ਕੋਲ ਨਹੀਂ ਫੜਾਈ ਜਾਂਦੀ।
ਕੋਈ ਗੱਲ ਨਹੀਂ, ਪਾ ਕੇ ਖਾ ਲਿਆ ਕਰਾਂਗੇ।
ਨਾ ਕੱਲੇ ਕੱਲੇ ਜੀ ਨੂੰ ਫੜਾਵਾਂ।
ਕਿੱਡਾ ਅਹਿਸਾਨ ਕਰਨ ਡੇ ਆ।
ਹੁਣੇ ਹੀ ਨਾ ਬੋਲਣਗੇ ਜੀ, ਗਾਂਹ ਜਾ ਕੇ ਕੀ ਕਰੇਂਗੀ? ਸੱਸ ਨੂੰ ਚੰਗਾ ਗਾੜੀ ਗਾੜੀ ਲਾਏਂਗੀ ਤੂੰ ਵੀ। ਕੋਈ ਗੱਲ ਨਹੀਂ, ਕੋਈ ਵੇਖ ਕੇ ਨਾ ਮਾੜਾ ਚੰਗਾ ਤੇ ਤੇਰਾ ਤੇ ਫਾਹ ਵੱਢਦੀ ਆ। ਤੂੰ ਨੀ ਏਦਾਂ ਸੂਤਰ ਹੋਣਾ, ਫੇਰ ਤੈਨੂੰ ਪਤਾ ਲੱਗੂਗਾ ਕਿੱਦਾਂ ਕੰਮ ਕਰੀਦੇ ਤੇ ਕਿੱਦਾਂ ਨਹੀਂ। ਕਿੱਡੀ ਐਸ਼ ਲੈਂਦੀ ਆ, ਮਾਂ ਨੂੰ ਵੀ ਇੰਨਾ ਨਹੀਂ ਆਉਣ ਡਿਆ ਵੀ ਉਹਨੂੰ ਕੋਈ ਕੰਮ ਡਾਵਾਂ, ਕੋ ਸਿਖਾਵਾਂ ਉਹਨੂੰ। ਸਗੋਂ ਪੁੱਠੀਆਂ ਮੱਤਾਂ ਦਿੰਦੀ ਵੀ ਜਾ ਜਗਤ ਭਰਜਾਈ ਨਾ ਲੜ।
ਖਾਲਾ ਖਾਲਾ ਹੁਣ।
ਮੇਰੀ ਗੱਲ ਸੁਣੋ, ਨਿਬੜਿਆ ਨੀ ਕੰਮ ਹਲੇ?
ਹਾਂ, ਨਿਬੜ ਗਿਆ, ਫੀਡ ਜੀ ਪਾ ਕੇ ਹਟਿਆ ਇਹਨੂੰ।
ਅੱਛਾ,
ਨਾਲੇ ਪੱਠੇ ਪਾਏ ਸੀ। ਕਿਉਂ,
ਇੱਕ ਤੇ ਆੜੇ ਤੁਹਾਡੇ ਘਰ ਦੇ ਆ, ਇਹ ਨੀ ਕਿਸੇ ਪਾਸੇ ਲੱਗਣ ਦੇਂਦੇ। ਜੇ ਉਹ ਕੁੜੀ ਆ ਨਾ, ਉਹਨੂੰ ਤੇ ਇੰਨਾ ਬੋਲਣ ਗਜਾ ਛੜਿਆ ਵਾ ਨਾ ਮੰਮੀ ਨੇ ਕਿ ਜਿਹੜਾ ਕੋਈ ਹਿਸਾਬ ਨਹੀਂਗਾ ਹੈਗਾ।
ਕੀ ਆਂਦੇ ਆ?
ਇੰਨਾ ਬੋਲਦੀ ਆ ਗਾੜੀ, ਜਿੱਦਾਂ ਮੰਮੀ ਕਹਿੰਦੇ ਉਦਾਂ ਕਰੀ ਜਾਂਦੀ ਆ। ਤੇ ਕੱਲ ਨੂੰ ਮੰਨ ਲਓ ਜੇ ਸਹੁਰੇ ਗਈ, ਉੱਥੇ ਜਾ ਕੇ ਵੀ ਇਦਾਂ ਕਰੂਗੀ, ਫੇਰ ਤੁਹਾਨੂੰ ਪਤਾ ਲੱਗਣਾ ਵਾ ਜਦੋਂ ਉੱਥੋਂ ਵੀ ਨਾ ਝੋਲਾ ਚੁੱਕਿਆ ਤੇ ਇੱਥੇ ਆ ਗਈ।
ਮੇਰੀ ਗੱਲ ਸੁਣ, ਤੇਰੇ ਵੱਲ ਆਈ ਕੁੜੀ, ਕੀ ਕਿਹਾ ਉਹਨੇ ਤੈਨੂੰ? ਤੂੰ ਤੇ ਅੱਗ ਚ ਲਵੇਟੀ ਆ ਗਈ ਆ ਉੱਥੋਂ। ਜੇ ਕੋਈ ਗੱਲ ਹੋਈ ਆ ਤਾਂ ਤੂੰ ਮੈਨੂੰ ਦੱਸ, ਉਹ ਤੋਂ ਹੋਰ ਹੀ ਉਲਟ ਗੱਲਾਂ ਸੁਣਾਉਣ ਡਈ ਆ।
ਬਸ ਨਾ ਇੱਕ ਰੋਟੀ ਵੱਲੋਂ ਗੱਲ ਹੋਣ ਡਈ ਸੀ।
ਹੂੰ।
ਅਸੀਂ ਅੱਗੇ ਅਸੀਂ ਤਿੰਨੇ ਭੈਣ ਭਰਾ ਰੋਟੀ ਇਕੱਠੀ ਖਾਂਦੇ ਹੁੰਦੇ ਸੀ, ਜੇ ਕਾਲਜੋਂ ਆਉਣਾ ਤਾਂ ਵੀ ਇਕੱਠੀ ਖਾਣੀ, ਤੇ ਹੁਣ ਇਹ ਸਾਨੂੰ ਰੋਟੀ ਨੀ ਕੋਈ ਪੁੱਛਦਾ। ਤੇ ਮੈਂ ਕਿਹਾ ਉਹ ਮੇਰੇ ਸਿਰ ਸਾਨ ਕੀਤਾ ਵਾ। ਜੇ ਮੈਂ ਕਿਹਾ ਤੂੰ ਕੱਲ ਗਈ ਸੀ ਤਾਂ ਮੈਂ ਕਿਹਾ ਫਿਕਰ ਹੋਣ ਦੀ, ਤੇ ਮੈਂ ਵੀਰ ਤੇਰੇ ਨੂੰ ਕਿਹਾ ਵੀ ਚੱਲ ਫੋਨ ਲਾ ਕੇ ਤੇ ਪੁੱਛੋ।
ਆਹੋ।
ਅਹੇ ਨਹੀਂ, ਤੁਸੀਂ ਤਾਂ ਉਹਨਾਂ ਨੂੰ ਚੁੱਕਣਾ ਦਿੱਤੀ ਆ ਇਹ, ਤਾਂ ਕਰਕੇ ਵੀਰ ਮੇਰੇ ਦੁਆਲੇ ਹੋਏ ਆ। ਤੇ ਏਦਾਂ ਦੀਆਂ ਗੱਲਾਂ ਬਾਤਾਂ ਕਰਦੀ ਜੇ, ਤੇ ਮੇਰਾ ਤਾਂ ਇਰਾਦਾ ਵਾ ਵੀ ਇਹਦਾ ਫਾਹ ਵੱਢੋ ਜਿੰਨੀ ਵੀ ਛੇਤੀ ਹੋ ਸਕਦਾ ਵਾ।
ਰੁਪਿੰਦਰ, ਤੇਰੀ ਵੀ ਤੇ ਗਲਤੀ ਆ ਨਾ। ਜੇ ਤੂੰ ਹੁਣ ਰੋਟੀ ਪਾਈ ਸੀ, ਮੰਨ ਲਾ ਜੇ ਅਸੀਂ ਦੋਵਾਂ ਨੇ ਖਾਣੀ ਸੀ ਤੇ ਉਹਨੂੰ ਵੱਖਰੀ ਪਾ ਕੇ ਦੇ ਦਿੰਦੀ ਤੂੰ। ਤੂੰ ਉਹਨੂੰ ਰੋਟੀ ਨਹੀਂ ਪਾ ਕੇ ਦਿੱਤੀ।
ਵੱਖਰੀ ਪਾ ਕੇ ਦਿੰਦੀ ਕੀ?
ਉਹਨੇ ਅੰਦਰ ਜਾ ਕੇ ਦੱਸਿਆ ਹੋਣਾ ਤੇ ਉਹ ਫਿਰ ਬਾਹਰ ਆ ਗਈ ਬੋਲਣ।
ਮੈਂ ਸਾਰਾ ਦਿਨ ਲੱਗੀ ਰਹੀ ਆ ਕੰਮ ਤੇ, ਉਹ ਦੋਵੇਂ ਮਾਵਾਂ ਧੀਆਂ ਅੰਦਰ ਬੈਠੀਆਂ, ਰੋਟੀ ਪਾਣੀ ਉਹਨਾਂ ਨੇ ਖਾ ਲਿਆ। ਉਹਨਾਂ ਨੂੰ ਇੰਨਾ ਨੀ ਪਤਾ ਮਗਰ ਸਬਜ਼ੀ ਵੀ ਕਿਸੇ ਜੋਗੀ ਛੱਡਣੀ ਆ। ਮਾਸਾ ਜਿੰਨੀ ਸਬਜ਼ੀ ਤੇ ਉਹਨਾਂ ਰੋਟੀ ਖਾਧੀ ਆਪਾਂ ਦੋਵਾਂ ਜਾਣਿਆਂ ਨੇ, ਉਹਨੂੰ ਮੈਂ ਕਦੇ ਨਾਲ ਦਿੰਨੀ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਾ ਇੰਨਾ ਖਿਝ ਨਾ, ਮੈਂ ਮੰਮੀ ਨਾਲ ਕਰਨਾ ਵਾ ਗੱਲ।
ਮੇਰੀ ਸੁਣੋ ਗੱਲ ਇੱਕ, ਜੇ ਤੇ ਕੁੜੀ ਵਸਾਉਣੀ ਆ ਨਾ ਤੁਸੀਂ, ਤੇ ਤਿੰਨ ਚਾਰ ਕੁੜਤੇ ਪਜਾਮੇ ਨਾ ਸਵਾ ਕੇ ਰੱਖ ਛੱਡੋ ਤੇ ਮਗਰ ਤੁਰੇ ਰਿਹਾ ਕਰਿਓ ਉਹਦੇ, ਫੇਰ ਹੀ ਵਾਸਾ ਹੋਣਾ, ਓਦਾਂ ਨਹੀਂ ਹੋਣਾ ਉਹਦਾ।
ਹੂੰ। ਉਹ ਚੱਲ ਜਾ, ਆਪਣਾ ਕੰਮ ਕਰ ਜਾ ਕੇ, ਮੈਂ ਕਰਨਾ ਮੰਮੀ ਨਾਲ ਗੱਲ।
ਮੰਮੀ ਨਾਲ ਗੱਲ ਕਾਹਦੀ ਕਰਨੀ, ਮੰਮੀ ਨੇ ਤਾਂ ਭੂਏ ਚੜਾਈ ਆ ਅੱਗੇ, ਜਿੱਦਾਂ ਮੰਮੀ ਕਹਿੰਦੇ ਓਦਾਂ ਉਹ ਕਰੀ ਜਾਂਦੀ ਆ।
ਉਹ ਮੈਂ ਤੇ ਤੇਰੇ ਸਾਹਮਣੇ ਮੰਮੀ ਦੀ ਉਦਣ ਵੀ ਲਾਹ ਪਾ ਕੀਤੀ ਸੀ, ਜਦੋਂ ਲੇਟ ਆਈ ਸੀ। ਹੁਣ ਘਰੋਂ ਕੱਢਦੀ ਫਿਰ ਉਹਨੂੰ।
ਗਾੜੀਆਂ ਇੰਨੀਆਂ ਗੱਲਾਂ ਸੁਣਾਉਂਦੀ ਆ ਵੀ ਤੁਸੀਂ ਨੀ ਇਹ ਘਰ ਦੇ ਕੁਛ ਵੀ ਲੱਗਦੇ, ਇਹ ਘਰ ਤੇ ਮੇਰਾ ਵਾ ਇਹ।
ਚੱਲ ਕੋਈ ਗੱਲ ਨਹੀਂ, ਉਹਨੂੰ ਵੀ ਸਮਝਾਉਣਾ ਮੈਂ ਕੁੜੀ ਨੂੰ ਵੀ।
ਤੇ ਭਰਜਾਈਆਂ ਦੇ ਨਾਲ ਲੋਕ ਏਦਾਂ ਗੱਲਾਂ ਕਰਦੇ ਜਿੱਦਾਂ ਉਹ ਡਈ ਆ ਕਰਨ।
ਓਏ ਹੋਰ ਸਾਲ ਵਾ ਇੱਥੇ, ਜਦੋਂ ਵਿਆਹ ਹੋ ਗਿਆ ਆਪੇ ਚੱਲ ਜਾਣਾ ਬਗਾਨੇ ਘਰ ਉਹਨੇ।
ਬਗਾਨੇ ਘਰ ਮੈਨੂੰ ਨੀ ਲੱਗਦਾ ਇੱਥੇ ਹੀ ਰਹੂਗੀ ਉਹ, ਉਹ ਨੀ ਬਗਾਨੇ ਘਰ ਜਾਣ ਵਾਲੇ ਕੰਮ ਉਹਦੇ।
ਉਹ ਨਹੀਂ ਰਹਿੰਦੀ ਇੱਥੇ ਵੀ।
ਬਗਾਨੇ ਘਰ ਵਾਲੀਆਂ ਏਦਾਂ ਨੀ ਬੋਲਦੀਆਂ।
ਹੋਰ ਸਾਲ ਉਹਦੀ ਪੜ੍ਹਾਈ ਰਹਿ ਗਈ ਆ, ਮੁੜ ਕੇ ਵਿਆਹ ਹੀ ਕਰਨਾ, ਹੋਰ ਅਸੀਂ ਕਰਨਾ ਵਾ।
ਪਰ ਇੱਕ ਵਾਰ ਮੰਮੀ ਨੂੰ ਸਮਝਾ ਦਿਓ ਮਾੜਾ ਜਿਹਾ ਵੀ ਜੇ ਏਦਾਂ ਮੇਰੇ ਗਾੜੀ ਬੋਲੀ ਨਾ ਤੇ ਫਿਰ ਵੇਖ ਲਈ ਅੱਗੇ ਤੋਂ।
ਉਹ ਕੋਈ ਗੱਲ ਨਹੀਂ, ਮੈਂ ਸਮਝਾਉਣਾ ਵਾ, ਜਾ ਤੂੰ। ਮੈਨੂੰ ਆ ਕੁੜੀ ਦੀ ਨਹੀਂ ਸਮਝ ਆਉਂਦੀ ਵੀ ਚੱਲ ਮੰਮੀ ਨੇ ਤੇ ਜਿਹੜੀ ਗੱਲ ਕਰਨੀ ਕਰਨੀ ਆ। ਤੂੰ ਕਾਹਲੀ ਬੋਲਣੀ ਆ ਭਲਾ ਇਹਨਾਂ? ਏਦਾਂ ਕਰਨਾ, ਮੰਮੀ ਨੂੰ ਕਹਿਣਾ ਵਾ ਜਾ ਕੇ ਵੀ ਇਹਨੂੰ ਸਮਝਾ ਵੀ ਤੂੰ ਨਾ ਬੋਲਿਆ ਕਰ ਉਹਨਾਂ, ਤੂੰ ਕਹਿ ਲਿਆ ਕਰ ਜੋ ਕਹਿਣਾ ਉਹਨੂੰ।
ਸਮਝ ਨਹੀਂ ਆਉਂਦੀ, ਲਵਾਈ ਵਾਲੇ ਵੀ ਪੈਸੇ ਮੰਗਣ ਡੇ ਆ, ਤੇਲ ਵਾਲੇ ਵੀ ਪੈਸੇ ਮੰਗਣ ਡੇ, ਪੈਸੇ ਦੇਣੇ ਕਿੱਥੋਂ ਆ?
ਹਾਂ ਪੁੱਤ, ਕੀ ਸੋਚੀ ਪਿਆ, ਕੀ ਕਰਨ ਡਿਆ ਵਾ? ਹੈਂ?
ਸੋਚਣਾ ਮੰਮੀ ਕੀ ਆ, ਲਵਾਈ ਵਾਲੇ ਵੀ ਪੈਸੇ ਮੰਗਣ ਡੇ ਆ, ਜਿਹਨਾਂ ਕੱਦੂ ਕੀਤੇ ਆ ਉਹ ਵੀ ਪੈਸੇ ਮੰਗਣ ਡੇ ਆ, ਆੜਤੀਆ ਵੀ ਜਵਾਬ ਦੇਈ ਜਾਣ ਡਿਆ ਵਾ। ਪਹਿਲੋਂ ਪੈਸੇ ਲੈ ਕੇ ਖਾ ਲਏ ਆਪਾਂ ਤੁਹਾਡੇ ਕੋਲ। ਮੈਨੂੰ ਸਮਝ ਨਹੀਂ ਆਉਣ ਡਈ, ਕਰਾਂ ਤੇ ਕਰਾਂ ਕੀ ਹੁਣ? ਹੋਰ ਸੋਚੀ ਮੈਂ ਕੀ ਪੈਣਾ ਵਾ।
ਗੱਲ ਪੁੱਤ ਏਦਾਂ ਵਾ ਵੀ ਆੜਤੀਆ ਵੀ ਸੱਚਾ ਵਾ, ਹੁਣ ਉਹਦੇ ਕੋਲ ਅੱਗੇ ਲਿਆ ਲਿਆ ਕੇ ਬਥੇਰੇ ਵਰਤੇ ਆ, ਤੇ ਹੁਣ ਉਹ ਵੀ ਘੜੀ ਘੜੀ ਕੀ ਕਰੇ। ਅਗਲੇ ਲੋਕੀ ਜਿਹੜੇ ਨੇ ਨਾ ਨਹੀਂ ਦਿੰਦੇ ਏਦਾਂ, ਉਹਨਾਂ ਨੂੰ ਵੀ ਪਤਾ ਵੀ ਇਹਨਾਂ ਦੇਣੇ ਕਿੱਥੋਂ ਆ। ਤੇ ਤੂੰ ਏਦਾਂ ਕਰ, ਨਹੀਂ ਕਿਤੇ ਕਿਸੇ ਬੰਨੇ ਗੱਲ ਬਣਦੀ ਨਾ ਤੇ ਪੁੱਤ ਹੁਣ ਕੰਮ ਤੇ ਸਾਰਨਾ ਹੀ ਪੈਣਾ। ਏਦਾਂ ਕਰ ਪਈ ਉਹ ਛਾਪਾਂ ਮੇਰੇ ਕੋਲ ਦੋ ਨੇ, ਇੱਕ ਲੈ ਜਾ ਤੇ ਉਹ ਵੇਚ ਕੇ ਤੇ ਆਪਣਾ ਤੂੰ ਬੁੱਤਾ ਸਾਰ ਲਾ, ਲਵਾਈ ਲਵੂਈ ਜੋ ਵੀ ਕਰਨਾ ਕਰ ਲਾ।
ਉਹ ਨਹੀਂ ਮੰਮੀ, ਮੈਂ ਪੈਸੇ ਹੋਰ ਕਿਸੇ ਕੋਲ ਫੜ ਲੈਣਾ, ਪਰ ਤੁਹਾਡੀ ਛਾਪ ਨਹੀਂ ਵੇਚਣੀ। ਪਤਾ ਸੋਨਾ ਕਿੰਨੀ ਮੁਸ਼ਕਲ ਨਾਲ ਬਣਾਇਆ ਹੈ ਤੁਸੀਂ, ਇਹ ਕੰਮ ਨਹੀਂ ਆ ਮੈਂ ਕਰਨਾ।
ਮੈਂ ਪੁੱਤ ਫੇਰ ਕੀ ਆ, ਬਣਾਇਆ ਸੋਨਾ ਫੇਰ ਬਣ ਜਾਊਗਾ। ਹੁਣ ਆਪਣਾ ਟਾਈਮ ਤੇ ਸਾਰਨਾ ਹੀ ਆ ਨਾ, ਕੀ ਕਰਨਾ ਹੋਇਆ ਫਿਰ? ਕਿੱਥੇ ਲੋਕਾਂ ਦੇ ਤੁਰਿਆ ਫਿਰੇਂਗਾ ਜਾ ਕੇ ਵੀ ਮੈਨੂੰ ਦਓ ਪੈਸੇ, ਕਿਹਦੇ ਕੋਲ ਮੰਗੇਗਾ?
ਨਹੀਂ।
ਅੱਜ ਕੱਲ ਕੋਈ ਦਿੰਦਾ ਵਾ?
ਇਹੋ ਤਾਂ ਸਮਝ ਨਹੀਂ ਆਉਂਦੀ ਮੰਮੀ ਮੈਨੂੰ, ਹੁਣ ਮੈਂ ਛਾਪ ਵੇਚਵਾਂ ਤੇ ਕੱਲ ਨੂੰ ਬਣਾਉਣੀ ਕਿੱਦਾਂ ਵਾ?
ਗੱਲ ਸੁਣ ਮੇਰੀ, ਛਾਪ ਦੀ ਤੂੰ ਗੱਲ ਕਰਨਾ ਵਾ ਨਾ, ਹੁਣ ਤੂੰ ਇੰਨੇ ਕਿੱਲੇ ਝੋਨੇ ਦੇ ਲਾਏ ਨੇ ਤੇ ਮਹਾਰਾਜ ਸੁੱਖ ਰੱਖੇ ਅਸਕਰ ਨਿਕਲਣਾ ਹੀ ਆ ਝੋਨਾ, ਉਹਦੇ ਵਿੱਚੋਂ ਛਾਪ ਨਾ ਇੱਕ ਬਣੇਗੀ ਸਾ ਹੈਂ? ਇੱਕ ਛਾਪ ਬਣਾ ਦੀ ਮੈਨੂੰ ਜੇ ਬਹੁਤੀ ਗੱਲ ਵਾ ਤੇ।
ਮੈਂ ਇੰਨਾ ਸ਼ੁਕਰ ਕਰੋ ਵੀ ਠੇਕੇ ਵਾਲਾ ਮੰਨ ਗਿਆ ਵੀ ਅੱਧੇ ਪੈਸੇ ਹੁਣ ਦੇ ਦੇ, ਅੱਧੇ ਪੈਸੇ ਝੋਨੇ ਦੇ ਦੀ। ਚੱਲ ਕੋਈ ਗੱਲ ਨਹੀਂ, ਜੇ ਤੁਸੀਂ ਜ਼ਿਆਦਾ ਕਹਿਣ ਦੇ ਹੋ ਨਾ, ਫਿਰ ਦੇ ਦਿਓ ਇੱਕ ਛਾਪ ਮੈਨੂੰ, ਮੈਂ ਵੇਚ ਆਉਣਾ, ਕੀ ਕਰਨਾ ਫਿਰ। ਪਰ ਮੰਮੀ ਮੈਂ ਨਾ ਤੁਹਾਨੂੰ ਝੋਨੇ ਛਾਪ ਬਣਾ ਦੇਣੀ ਆ, ਤੁਹਾਡੇ ਨਾਲ ਵਾਅਦਾ ਰਿਹਾ ਮੇਰਾ।
ਚੱਲ ਏਦਾਂ ਕਰ, ਤੂੰ ਛਾਪ ਲੈ ਜਾ ਤੇ ਪੁੱਤ ਤੂੰ ਫਿਕਰ ਨਾ ਕਰ, ਛਾਪ ਵੇਚ ਦੇ, ਬਣੂਗੀ ਬਣੇ ਨਾ ਬਣੂ ਤੇ ਖਸਮਾਂ ਨੂੰ ਖਾਏ। ਤੇ ਹੁਣ ਮੈਂ ਤੇ ਆਪਣੇ ਪੁੱਤ ਨੂੰ ਥੋੜਾ ਔਖਾ ਵੇਖ ਸਕਨੀ ਆ ਤੰਗ।
ਚਲੋ ਕੋਈ ਗੱਲ ਨਹੀਂ, ਮੈਂ ਬਣਾ ਕੇ ਦਊਂਗਾ ਮੈਨੂੰ ਦੋ ਸਹੀ ਦੀਆਂ ਤੇ ਮੈਂ ਸ਼ਹਿਰੋਂ ਹੋ ਕੇ ਆਉਣਾ ਫਿਰ।
ਆਹੋ। ਚੱਲ ਆ ਮੈਂ ਤੈਨੂੰ ਦਵਾਂ। ਚੱਲ। ਹਾਂ ਚੱਲ ਮੈਂ ਤੈਨੂੰ ਫੜਾਵਾਂ ਤੇ ਦੇ ਆ ਆਪਣਾ ਬੁੱਤਾ ਸਾਰ।
ਸੰਦੀਪ ਪਤਾ ਨੀ ਕੀ ਕਰਨ ਡਈ ਆ। ਚਲ ਦਾਲ ਉੱਪਰ ਧਰੀ ਆ, ਇਹਨੂੰ ਕਹਿੰਨੀ ਪਿਆਜ਼ ਕੱਟ ਦੇ ਉਹਨਾਂ ਤੱਕ ਤੇ ਮੈਂ ਹੋਰ ਕੋਈ ਕੰਮ ਵੇਖ ਲੈਨੀ ਆ। ਸੰਦੀਪ, ਆ ਤੜਕਾ ਚੀਰ ਦੇ ਦਾਲ ਵਾਸਤੇ ਤੇ ਮੈਂ ਦਾਲ ਉੱਪਰ ਧਰੀ, ਉਹਨੂੰ ਵੇਖ ਲਾ ਮਾੜਾ ਜਿਹਾ। ਇਹਨੂੰ 2 ਮਿੰਟ ਰੱਖ ਲਾ, ਹੋ ਰਾਤ ਨੂੰ ਪੜ ਲਈ।
ਭਾਬੀ, ਤੁਹਾਨੂੰ ਚੰਗਾ ਭਲਾ ਪਤਾ ਵਾ ਮੈਂ ਪੜਨ ਡਈ ਆ, ਬਾਅਦ ਚ ਮੇਰਾ ਟਾਈਮ ਨਹੀਂ ਲੱਗਦਾ। ਕੋਈ ਗੱਲ ਨਹੀਂ, ਕੱਟ ਲਓ, ਕਿੰਨੇ ਕੁ ਗੰਢੇ ਆ ਕਿਤੇ। ਉਦਾਂ ਤਾਂ ਬੜੀਆਂ ਗੱਲਾਂ ਕਰਦੇ ਤੁਸੀਂ।
ਸੰਦੀਪ, ਕਿਸੇ ਕੰਮ ਨੂੰ ਹੀ ਹੱਥ ਲਾ ਲਿਆ ਕਰ। ਮੈਂ ਜਦੋਂ ਤੈਨੂੰ ਕਹਿੰਨੀ ਆ ਤੇਰੇ ਮੂੰਹ ਤੇ ਨਾ ਹੀ ਹੁੰਦੀ ਆ। ਕਿਤੇ ਤੇ ਬੰਦਾ ਹੱਥ ਲਾ ਲੇ ਕਿਸੇ ਕੰਮ ਨੂੰ। ਪਿਆਜ਼ ਕੱਟਦੇ ਆ ਕੀ ਭਾਰ ਆਉਣ ਲੱਗਾ ਵਾ?
ਜੇ ਮੈਂ ਕੰਮ ਕਰ ਵੀ ਦਵਾਂ ਫਿਰ ਕਿਹੜਾ ਨਾ ਕਰਦੇ ਤੁਸੀਂ। ਮੇਰੇ ਕੋਲ ਨਹੀਂ ਕੱਟੇ ਜਾਂਦੇ, ਜਾਂ ਮੰਮੀ ਨੂੰ ਕਹਿ ਦਿਓ ਜਾਂ ਕੱਟ ਲਓ ਆਪ। ਮੇਰਾ ਟਾਈਮ ਨਹੀਂ ਹੈਗਾ।
ਨਾ ਨੂੰ ਹੁਣ ਮੈਡਲ ਨਾ ਤੇਰੇ ਗਲ 'ਚ ਪਾਇਆ ਕਰਾਂ ਵੀ ਸੰਦੀਪ ਨੇ ਆਹ ਕੰਮ ਕੀਤਾ ਵਾ।
ਮੇਰੇ ਕੋਲ ਟਾਈਮ ਨਹੀਂ ਹੈਗਾ, ਠੀਕ ਹੈ ਨਾ, ਗੱਲਾਂ ਕਰਨ ਦਾ। ਪੜਨ ਨੂੰ ਵੀ ਦਿਆ ਕਰੋ।
ਮੰਮੀ ਨੂੰ ਆਵਾਜ਼ ਮਾਰਦੀ, ਤੂੰ ਨਹੀਂ ਏਦਾਂ ਸੁਧਰਨਾ। ਮੰਮੀ!
ਪਤਾ ਨਹੀਂ ਕੀ ਹੋਇਆ ਵਾ, ਲੱਗਦਾ ਫੇਰ ਬੋਲਣ ਡਈ ਆ। ਜਾ ਕੇ ਵੇਖਾਂ ਭਲਾ ਕੀ ਗੱਲ ਹੋਈ ਆ, ਆਵਾਜ਼ਾਂ ਮਾਰਨ ਡਈ ਸੀ।
ਮੰਮੀ, ਹੋਣਾ ਕੀ ਆ, ਮੈਂ ਦਾਲ ਰੱਖ ਕੇ ਆਈ ਆ ਉੱਪਰ। ਮੈਂ ਸੰਦੀਪ ਨੂੰ ਕਿਹਾ ਕਿ ਪਿਆਜ਼ ਕੱਟ ਦੇ ਤੇ ਗਾੜੀਓ ਕਿੱਦਾਂ ਬੋਲਦੀ ਆ, ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਚੱਲ ਕੋਈ ਗੱਲ ਨਹੀਂ, ਉਹ ਪੜਨ ਡਈ ਸੀ, ਤੂੰ ਮੈਨੂੰ ਕਹਿ ਦਿੰਦੀ, ਮੈਂ ਕੱਟ ਦਿੰਦੀ, ਤੈਨੂੰ ਪਤਾ ਤਾਂ ਹੈ ਵਾ।
ਮੰਮੀ, ਗੱਲ ਹਾਂ ਨਹੀਂ ਹੈਗੀ, ਉਹਨੂੰ ਸਿਰ ਤੇ ਨਾ ਚੜਾਓ। ਕਿੰਨਾ ਕੁ ਪੜਨ ਦਈ ਆ, ਘੰਟਾ ਇੱਕ ਪੜਨਾ ਬੰਦਾ ਰਾਤ ਨੂੰ ਪੜ ਲੈਂਦਾ, ਕੋਈ ਕੰਮ ਤੇ ਲਾਗੇ ਕਰਾ ਦੇ।
ਤੇ ਕੋਈ ਗੱਲ ਨਹੀਂ, ਮੈਂ ਪਿਆਜ਼ ਕੱਟ ਦਿੰਨੀ ਆ। ਕਿ ਜਾਂ ਉਹਦੇ ਦੁਆਲੇ ਹੋਈ ਰਹਿਣਾ ਹੁੰਦਾ ਵਾ।
ਆ ਵੀ ਚੰਗਾ ਹੀ ਓ ਘਰ ਛਾਪ ਹੈਗੀ ਸੀ ਤੇ ਚਲੋ ਹੁਣ ਮੇਰੇ ਪੁੱਤ ਦਾ ਕੰਮ ਸਰ ਜੂਗਾ, ਨਹੀਂ ਤੇ ਕਿੱਥੇ ਤਰਲੇ ਮਾਰਨੇ
ਉਹਨੂੰ ਕਿਸੇ ਕੰਮ ਤੇ ਡਾਇਆ ਕਰੋ।
ਕੋਈ ਗੱਲ ਨਹੀਂ, ਆਪੇ ਸਿੱਖ ਲੂਗੀ ਜਦੋਂ ਸਿਰ ਤੇ ਜ਼ਿੰਮੇਵਾਰੀਆਂ ਪਈਆਂ।
ਸੀ, ਕਿਹਦੇ ਕੋਲ ਪੈਸੇ ਮੰਗਣੇ ਸੀ। ਆਪਣੀ ਚੀਜ਼ ਵਾ ਵੇਚ ਕੇ ਤੇ ਆਪਣੀ ਗਰਜ ਕਰ ਲਏਗਾ।
ਹਰ ਟਾਈਮ ਨਾ ਉਹਦੇ ਦੁਆਲੇ ਨਾ ਹੋਈ ਰਿਹਾ ਕਰ।
ਚਲੋ ਮੈਂ ਨਹੀਂ ਕਹਿੰਦੀ, ਠੀਕ ਵਾ ਨਾ? ਆ ਫੜੋ ਪਿਆਜ਼ ਤੇ ਫਿਰ ਤੁਸੀਂ ਕੱਟ ਕੇ ਦਿਓ ਤੇ ਮੈਂ ਦਾਲ ਧਰੀ ਉਹ ਵੇਖਾਂ।
ਕੋਈ ਨਹੀਂ, ਮੈਂ ਕੱਟ ਦਿੰਨੀ ਆ। ਮਾੜਾ ਜਿਹਾ ਕੰਮ ਕਰਨਾ ਪੈਂਦਾ ਤੇ ਕਿੱਦਾਂ ਤੜਫਦੀ ਆ। ਜਦੋਂ ਤੇਰਾ ਵਿਆਹ ਨਹੀਂ ਨਾ ਹੋਇਆ, ਅਸੀਂ ਤਾਂ ਭੁੱਖੇ ਰਹਿੰਦੇ ਹਾਂ ਉਦੋਂ, ਰੋਟੀ ਕਿੱਥੇ ਖਾਂਦੇ ਹਾਂ। ਚੱਲ ਤੂੰ ਪੜ੍ਹ ਆਪਣਾ, ਇਹਦਾ ਤਾਂ ਕੰਮ ਹੀ ਇਹੋ ਵਾ ਵੀ ਨਿੱਕੀ ਜਿਹੀ ਗੱਲ ਤੋਂ ਕਪੱਤ ਪਾ ਕੇ ਤੇ ਇਹਨੇ ਬਹਿ ਜਾਣਾ ਹੁੰਦਾ ਵਾ।
ਜਦੋਂ ਵੇਖੋ ਬਸ ਉਦੋਂ ਲੜਨ ਹੀ ਆ ਜਾਣਾ ਬਸ।
ਕੰਮ ਵੱਲ ਵੇਖ ਕੇ ਮੌਤ ਪੈਂਦੀ ਆ ਵੀ ਕੰਮ ਕਰਨਾ ਨਾ ਪੈ ਜੇ ਮੈਨੂੰ।
ਮੰਮੀ, ਦੇ ਦਿਓ ਛਾਪ ਫਿਰ।
ਲੈ ਪਤਾ ਵੇ, ਮੈਂ ਤਾਂ ਬਾਰੀ ਚੋਂ ਕੱਢ ਕੇ ਨਾ ਤੇ ਹੱਥ 'ਚ ਹੀ ਫੜੀ ਆ, ਮੈਂ ਕਿਹਾ ਆਉਂਦਾ ਤੇ ਉਹਨੂੰ ਫੜਾਉਣੀ ਆ।
ਮੈਂ ਵੇਚਣ ਨੂੰ ਜੀਤ ਨਹੀਂ ਕਰਨ ਡਿਆ, ਪਰ ਕਰਨਾ ਕੀ ਆ?
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਚੀਜ਼ਾਂ ਬਣ ਜਾਂਦੀਆਂ, ਚੀਜ਼ਾਂ ਪੁੱਤ ਬਣ ਜਾਂਦੀਆਂ ਹੁੰਦੀਆਂ ਨੇ, ਕੋਈ ਗੱਲ ਨਹੀਂ, ਫਿਕਰ ਨਹੀਂ ਕਰਨਾ।
ਹੁਣ ਕੰਮ ਹੀ ਇਦਾਂ ਦਾ ਵਾ, ਪੈਸੇ ਦੇਣੇ ਪੈਣੇ ਆ। ਉਹ ਤਾਂ ਗੱਲ ਹੈਗੀ ਆ ਮੰਮੀ, ਹਜੇ ਵੇਖ ਲਓ ਸਾਡਾ ਦੋਵਾਂ ਦਾ ਇੰਨਾ ਔਖਾ ਵਾ, ਜੇ ਕਿਤੇ ਮੇਰੀ ਕੋਈ ਭੈਣ ਹੁੰਦੀ ਤੇ ਕਿੰਨਾ ਔਖਾ ਹੋ ਜਾਣਾ ਸੀ। ਅੱਜ ਕੱਲ ਨਾ ਮੁੰਡੇ ਸੌ ਸੌ ਨਖਰੇ ਕਰਦੇ ਆ, ਕਈ ਚੀਜ਼ਾਂ ਮੰਗਦੇ ਆ, ਦਾਲ ਤੋਂ ਨਹੀਂ ਲੋਕੀ ਜੀਣ ਦਿੰਦੇ, ਕਰਨਾ ਉੱਥੇ ਕੀ ਆ।
ਪੁੱਤ, ਗੱਲ ਤੇ ਤੇਰੀ ਹੈਗੀ ਆ ਸੱਚੀ, ਭੈਣ ਹੁੰਦੀ ਤੇ ਕੀ ਕਰਦੇ? ਜੇ ਭੈਣ ਹੁੰਦੀ ਨਾ, ਉਹਨੇ ਆਪਣੇ ਕਰਮ ਨਾਲ ਲੈ ਕੇ ਆਉਣਾ ਸੀ। ਉਹਦੇ ਕਰਮਾਂ ਨੂੰ ਕੀ ਪਤਾ ਸਾਡਾ ਵੀ ਕੰਮ ਚੰਗਾ ਹੀ ਹੁੰਦਾ। ਕਈਆਂ ਧੀਆਂ ਪੁੱਤਾਂ ਦੇ ਕਰਮ ਹੀ ਇਹੋ ਜਿਹੇ ਹੁੰਦੇ ਆ ਵੀ ਉਹ ਘਰ ਦੇ ਵਿੱਚ ਰਿਜ਼ਕ ਹੀ ਬੜਾ ਆ ਜਾਂਦਾ ਵਾ। ਹੋ ਸਕਦਾ ਉਹਦੇ ਕਰਮਾਂ ਨੂੰ ਅਸੀਂ ਵੀ ਸੌਖੇ ਰਹਿੰਦੇ।
ਚਲੋ ਠੀਕ ਹੈ ਫਿਰ ਮੰਮੀ, ਮੈਂ ਹੋ ਕੇ ਆਉਣਾ ਸ਼ਹਿਰੋਂ ਮੈਂ, ਠੀਕ ਆ।
ਆਹੋ, ਹੋਇਆ ਤੇ ਪੁੱਤ ਲਾਇਆ ਪੈਸੇ, ਵੇਚ ਹੀ ਆਵੀਂ ਫੇਰ ਹੀ ਫੇਰ ਹੀ ਕੰਮ ਸਰਨਾ ਈ।
ਚਲੋ ਕੋਈ ਵੇਚਣੀ, ਹੋਰ ਕੀ ਕਰਨਾ ਵਾ। ਹਾਂਜੀ।
ਆਹੋ, ਜਾ ਮੇਰਾ ਪੁੱਤ। ਚਲੋ ਕੀ ਕਰਨਾ ਹੁਣ, ਧੀ ਪੁੱਤ ਏਦਾਂ ਚੁੱਪ ਕਰਕੇ ਬੈਠਾ ਹੋਵੇ ਫਿਕਰ ਦੇ ਵਿੱਚ, ਚਿੰਤਾ 'ਚ, ਤੇ ਮਾਵਾਂ ਕੋ ਤਾਂ ਵੀ ਨਹੀਂ ਵੇਖਿਆ ਜਾਂਦਾ, ਕੀ ਕਰੇ ਬੰਦਾ।
ਰਮਨ, ਕੀ ਹੋ ਗਿਆ ਉਂਗਲਾਂ ਨੂੰ?
ਹੋਣਾ ਕੀ ਆ, ਪਿਆਜ਼ ਕੱਟਣ ਡਈ ਹਾਂ, ਆ ਉਹਨਾਂ ਨਹੁੰ ਦੇ ਉੱਤੇ ਕਰਦ ਵੱਜ ਗਈ ਆ।
ਰਮਨ, ਧਿਆਨ ਤੇਰਾ ਕਿੱਥੇ ਸੀ? ਧਿਆਨ ਨਾਲ ਕੱਟਿਆ ਕਰਨਾ। ਤੈਨੂੰ ਪਤਾ ਵੀ ਕਰ ਤੋਂ ਅੱਜ ਮੁੜ ਕੇ ਫਿਰ ਇਹ ਨਹੀਂ ਕੱਟੀ ਜਾਂਦੀ ਹੁੰਦੀ।
ਧਿਆਨ ਮੇਰਾ ਕਿੱਥੇ ਹੋਣਾ ਵਾ, ਤੁਹਾਨੂੰ ਮੈਂ ਕੀ ਦੱਸਾਂ, ਅਜੇ ਤੇ ਇੱਕ ਮੁੰਡਾ ਵਿਆਹਿਆ ਵਾ, ਮੈਂ ਇੰਨੀ ਤੰਗ ਵਾਂ ਨਾ, ਗੱਲ ਨਹੀਂ ਕਰਨ ਵਾਲੀ। ਕੁੜੀ ਵਿਚਾਰੀ ਜਦੋਂ ਕਿਤਾਬ ਲੈ ਕੇ ਬਹਿੰਦੀ ਆ ਨਾ, ਕਦੀ ਉਹਨੂੰ ਕਹਿੰਦੀ ਆ ਵੀ ਸਬਜ਼ੀ ਬਣਾ, ਕਦੀ ਉਹਨੂੰ ਆਂਦੀ ਆ ਵੀ ਕੋਈ ਕੰਮ ਕਰ। ਉਹਦੀ ਵੱਡੀ ਕਲਾਸ ਵਾ, ਜੇ ਕੱਲ ਨੂੰ ਨੰਬਰ ਘੱਟ ਆਏ ਨਾ, ਫਿਰ ਇਸੇ ਜ਼ਬਾਨ ਨਾਲ ਇਹਨਾਂ ਨੇ ਕਹਿਣਾ ਵਾ ਵੀ ਫਿਰ ਕੇ ਆ ਜਾਂਦੀ ਹੁੰਦੀ ਸੀ, ਪੜ੍ਹਦੀ ਨਹੀਂ ਰਹੀ। ਤੇ ਹੁਣ ਘਰ ਦੇ ਕੰਮ ਕਰਨ ਅਸੀਂ ਦੋ ਜਣੀਆਂ ਤੇ ਹੈਗੀਆਂ ਵਾ, ਕਿੰਨਾ ਕੁ ਕੰਮ ਵਾ ਕਿਤੇ। ਕੁੜੀ ਦੇ ਦੁਆਲੇ ਹੀ ਚੜੀ ਰਹਿੰਦੀ ਆ, ਕਦੀ ਮੁੰਡੇ ਦੇ ਦੁਆਲੇ ਹੋ ਜਾਂਦੀ ਆ।
ਰਮਨ, ਮੈਂ ਮੰਨਦਾ ਵਾਂ ਵੀ ਉਹਦੀ ਕਲਾਸ ਵੱਡੀ ਆ, ਪਰ ਉਹਦੇ ਨਾਲ ਪੜ੍ਹਾਈ ਦੇ ਨਾਲ ਨਾਲ ਉਹਨੂੰ ਘਰ ਦਾ ਵੀ ਕੰਮ ਸਿਖਾਇਆ ਕਰ। ਅਗਲੇ ਘਰ ਵੀ ਜਾਣਾ ਉਹਨੇ, ਤੈਨੂੰ ਇਸ ਗੱਲ ਦਾ ਪਤਾ ਨਾ ਸਾਰੀ ਦਾ।
ਉਹ ਮੈਨੂੰ ਪਤਾ ਵਾ, ਜਦੋਂ ਸਿਰ ਤੇ ਜ਼ਿੰਮੇਵਾਰੀਆਂ ਪੈ ਜਾਣ ਨਾ, ਆਪੇ ਸਾਰੇ ਕੰਮਾਂ ਦੀ ਜਾਚ ਆ ਜਾਂਦੀ ਹੁੰਦੀ ਆ। ਨਾਲੇ ਜਿਹੜੀ ਗੱਲਾਂ ਕਰਦੀ ਆ ਬਹੁਤੀ ਸਿਆਣੀ, ਇਹ ਪਿੱਛੋਂ ਸਾਰੇ ਕੰਮਾਂ ਦੀ ਜਾਚ ਸਿੱਖ ਕੇ ਆਈ ਸੀ। ਸਬਜ਼ੀ ਬਣਾਉਣੀ ਤੈਨੂੰ ਆਉਂਦੀ ਨਹੀਂ ਹੁੰਦੀ। ਮੈਂ ਧੀਆਂ ਵਾਂਗੂ ਇਹਨੂੰ ਸਿਖਾ ਲਿਆ ਵੀ ਪੁੱਤ ਏਦਾਂ ਨਹੀਂ ਏਦਾਂ ਕਰੀਦਾ, ਪੁੱਤ ਏਦਾਂ ਨਹੀਂ ਏਦਾਂ ਕਰੀਦਾ। ਤੇ ਉਹੀ ਗੱਲ ਨਾ, ਮੈਨੂੰ ਹੀ ਹੁਣ ਸਿਖਾਉਣ ਡਈ ਆ ਤੇ ਮੇਰੀ ਧੀ ਨੂੰ ਹੀ ਗੱਲਾਂ ਕਰਨ ਡਈ ਆ। ਮੈਂ ਆਪਣੀ ਧੀ ਨੂੰ ਗੱਲਾਂ ਨਹੀਂ ਹੋਣ ਦੇਣੀਆਂ। ਮੇਰੇ ਕੋਈ ਪੰਜ ਸੱਤ ਨੀ ਗੇ ਹੈਗੇ, ਸਰਫੇ ਦੀ ਮੇਰੀ ਔਲਾਦ ਵਾ।
ਅਗਲਾ ਘਰ ਤੇ ਪਤਾ ਨਹੀਂ ਉਹਨੂੰ ਕੱਲ ਨੂੰ ਕਿੱਦਾਂ ਦਾ ਮਿਲਣਾ ਵਾ। ਇਹ ਥੋੜਾ ਵਾ ਇੱਥੇ ਵੀ ਉਹਨੂੰ ਵੱਢ ਵੱਢ ਕੇ ਖਾਈ ਜਾਣਾ ਵਾ। ਮੈਂ ਆਪਣੇ ਸਾਹਮਣੇ ਨਾ ਉਹਨੂੰ ਕੋਈ ਗੱਲ ਨਹੀਂ ਹੁੰਦੀ ਵੇਖ ਸਕਦੀ, ਮੇਰੀ ਧੀ ਆ।
ਚੱਲ ਤੂੰ ਵੀ ਸੰਦੀਪ ਨੂੰ ਕਹਿ ਤੇ ਕੰਮ ਕਰ ਲਿਆ ਕਰ। ਜੇ ਸੰਦੀਪ ਕੰਮ ਕਰੂਗੀ ਤੇ ਫਿਰ ਉਹ ਬਹਾਨਾ ਕਾਹਦਾ ਲੱਭੂਗੀ ਲੜਾਈ ਦਾ, ਆਪੇ ਗੱਲ ਮੁੱਕ ਜੂਗੀ।
ਚਲੋ ਉਹ ਤਾਂ ਕੋਈ ਗੱਲ ਨਹੀਂ, ਮੈਂ ਸੰਦੀਪ ਨੂੰ ਕਹਿ ਦੂੰਗੀ, ਉਹ ਕੰਮ ਕਰ ਲਿਆ ਕਰੂਗੀ। ਇੱਕ ਗੱਲ ਮੇਰੀ ਹੋਰ ਸੁਣ ਲਓ, ਕਰਨੇ ਰੋਟੀ ਮੰਗੀ ਸੀ ਇਹਦੇ ਕੋ ਤੇ ਆਪਣੀ ਤੇ ਲਵਲੀ ਦੀ ਰੋਟੀ ਪਾ ਕੇ ਤੇ ਅੰਦਰ ਲੈ ਗਈ ਸੀ। ਕੀ ਗੱਲ ਆ, ਮੇਰੇ ਪੁੱਤ ਦੀ ਰੋਟੀ ਭਾਰੂ ਸੀ? ਕਿੰਨੇ ਕ ਜਾਣੇ ਆ ਇੱਥੇ, ਰੋਟੀ ਪਾ ਕੇ ਦੇ ਨਹੀਂ ਸਕਦੀ? ਨਾਲੇ ਨੌਵਾਂ ਧੀਆਂ ਕੰਮ ਕਰਦੀਆਂ ਚੰਗੀਆਂ ਲੱਗਦੀਆਂ ਵਾ। ਜੇ ਕਵੇ ਵੀ ਬਿਲਕੁਲ ਮੈਂ ਛੱਡਦਾ ਤੇ ਮੈਂ ਸੱਸ ਨਾਲ ਤੇ ਨਨਾਣ ਨਾਲ ਰੀਸਾਂ ਜਿੱਦਾਂ ਕਰਾਂ, ਉਹ ਗੱਲਾਂ ਨਹੀਂ ਬਣਦੀਆਂ। ਪਾ ਕੇ ਤੇ ਅੰਦਰ ਲੈ ਗਈ ਤੇ ਕਰਨ ਨੂੰ ਕਹਿੰਦੀ ਸੀਗੀ ਵੀ ਆਪਣੀ ਮਾਂ ਕੋ ਰੋਟੀ ਪਵਾ ਕੇ ਤੇ ਖਾ ਲਾ। ਉਹ ਬੜੀ ਚੰਗੀ ਬਣਾਈ ਆ ਤੁਸੀਂ ਵੀ ਉਹ ਚੰਗੀ ਆ। ਉਹ ਤੇ ਮੈਂ ਸਾਰਾ ਦਿਨ ਘਰ ਰਹਿੰਦੀ ਆ ਤੇ ਮੈਨੂੰ ਪਤਾ ਵਾ ਉਹ ਕੀ ਕਰਦੀ ਫਿਰਦੀ ਆ ਤੇ ਕਿੱਦਾਂ ਮੈਂ ਉਹਦੇ ਨਾਲ ਕੱਟਣ ਡਈ ਆ।
ਉਹ ਛੱਡ ਗੱਲਾਂ। ਉਹ ਛੱਡ ਰਮਨ ਇਹ ਗੱਲਾਂ, ਐਵੇਂ ਨਿੱਕੀ ਨਿੱਕੀਆਂ ਗੱਲਾਂ ਤੋਂ ਨਾ ਲੜਾਈ ਨਹੀਂ ਵਧਾਈ ਦੀ ਹੁੰਦੀ। ਚੱਲ ਆ ਜਾ ਉੱਠ ਕੇ ਕੋਈ ਚਾਹ ਪਾਣੀ ਪਿਆ।
ਲੜਾਈ ਮੈਂ ਵਧਾਉਂਦੀ ਆ? ਲੜਾਈ ਦਾ ਬਹਾਨਾ ਤੇ ਉਹ ਲੱਭਦੀ ਰਹਿੰਦੀ ਆ ਵੀ ਕੋਈ ਨਾ ਬਹਾਨਾ ਲੱਭੇ ਤੇ ਮੈਂ ਨਾ ਇਹਨਾਂ ਦੇ ਗਲ ਪਵਾਂ, ਪਰ ਇਹ ਕੰਮ ਨਹੀਂ ਮੈਂ ਹੋਣ ਦੇਣਾ। ਇਹਨੂੰ ਸੂਤਰ ਮੈਂ ਚੰਗੀ ਤਰ੍ਹਾਂ ਕਰ ਲੂੰਗੀ। ਮੈਂ ਤਾਂ ਧੀ ਧੀ ਕਰਨ ਡਈ ਆ, ਪਰ ਮੈਨੂੰ ਲੱਗਦਾ ਵਾ ਇਹਨੂੰ ਨਹੁੰ ਬਣਾ ਕੇ ਰੱਖਣਾ ਪੈਣਾ।